ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hanzra farmhouse ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਅਸੀਂ ਆਪਣੇ ਪੋਲਟਰੀ ਫਾਰਮ ਵਿੱਚ ਮੁਰਗੀਆਂ ਨੂੰ ਕਿਹੜੀ-ਕਿਹੜੀ ਖੁਰਾਕ ਪਾਉਂਦੇ ਹਾਂ।
ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬਾਜਰੇ ਦੀ। ਅਸੀਂ ਹਫ਼ਤੇ ਵਿੱਚ ਇੱਕ ਵਾਰ ਜਿਹੜਾ ਏ ਉਹ ਬਾਜਰੇ ਦਾ ਛੱਟਾ ਜਿਹੜਾ ਏ ਪੂਰੇ ਏਰੀਏ ਖੇਤ ਵਿੱਚ ਦੇ ਦਿੰਦੇ ਹਾਂ, ਅਤੇ ਜਿੱਥੇ ਮੁਰਗੀਆਂ ਸਾਰਾ ਦਿਨ ਚੋਗਦੀਆਂ ਰਹਿੰਦੀਆਂ ਨੇ, ਅਤੇ ਜਿਹੜਾ ਬਾਜਰਾ ਇਹਨਾਂ ਕੋਲ ਚੁਗਿਆ ਨਹੀਂ ਜਾਂਦਾ ਉਹ ਅੰਕੁਰਿਤ ਹੋ ਜਾਂਦਾ ਏ, ਅਤੇ ਅੰਕੁਰਿਤ ਹੋਇਆ ਜਿਹੜਾ ਵਾ ਉਹ ਹੋਰ ਫਾਇਦੇ ਵਾਲਾ ਹੁੰਦਾ ਏ। ਜੇ ਬਾਜਰੇ ਦੇ ਫਾਇਦੇ ਦੀ ਗੱਲ ਕਰੀਏ ਤਾਂ ਬਾਜਰਾ ਜਿਹੜਾ ਇਹ ਜ਼ਿਆਦਾ ਐਨਰਜੀ ਦੇਣ ਵਾਲਾ ਇੱਕ ਗ੍ਰੇਨ ਆ, ਅਤੇ ਇਹ ਆਂਡਿਆਂ ਦਾ ਸਾਈਜ਼ ਵੱਧਦਾ ਏ, ਪ੍ਰੋਡਕਸ਼ਨ ਇਹਦੇ ਨਾਲ ਸਟੇਬਲ ਰਹਿੰਦੀ ਆ, ਪਾਚਨ ਤੰਤਰ ਵਾਸਤੇ ਬੜਾ ਵਧੀਆ ਏ, ਅਤੇ ਸਰਦੀਆਂ ਦੀ ਤਾਂ ਬੈਸਟ ਫੀਡ ਆ। ਇਹਦੇ ਨਾਲ ਗਰੋਥ ਵੀ ਹੁੰਦੀ ਆ ਅਤੇ weight ਵੀ ਵੱਧਦਾ ਏ। ਇਹਦੇ ਵਿੱਚ ਜਿਹੜੇ ਮਿਨਰਲਸ ਹੁੰਦੇ ਨੇ ਉਹ ਹੱਡੀਆਂ ਦੇ ਵਾਸਤੇ ਅਤੇ ਸ਼ੈਲਸ ਵਾਸਤੇ ਜਿਹੜੇ ਨੇ ਉਹ ਬੜੇ ਚੰਗੇ ਹੁੰਦੇ ਆ। ਇਸ ਤੋਂ ਅੱਗੇ ਗੱਲ ਕਰਦੇ ਹਾਂ ਜੀ ਪਿਆਜ਼ ਲਸਣ ਦੀ। ਅਸੀਂ ਹਫ਼ਤੇ ਵਿੱਚ 2-3 ਵਾਰੀ ਜਿਹੜਾ ਇਹ ਪਿਆਜ਼ ਲਸਣ ਵੀ ਇਹਨਾਂ ਨੂੰ ਪਾਉਂਦੇ ਹਾਂ, ਅਤੇ ਲਸਣ ਜਿਹੜਾ ਇਹ ਤੁਹਾਨੂੰ ਪਤਾ ਹੀ ਹੈ ਕਿ ਇਹ ਕੁਦਰਤੀ ਇਹਦੇ ਵਿੱਚ ਰੋਗਾਂ ਤੋਂ ਰੱਖਿਆ ਕਰਨ ਦੀ ਤਾਕਤ ਹੁੰਦੀ ਆ, ਅਤੇ ਇਹ ਜਿਹੜਾ ਵਾ ਕੁਦਰਤੀ ਡੀਵਾਰਮਰ ਵੀ ਆ, ਪੇਟ ਦੇ ਕੀੜੇ ਵੀ ਖਤਮ ਕਰਦਾ ਆ, ਐਗ ਦੀ ਕੁਆਲਿਟੀ ਇੰਪਰੂਵ ਕਰਦਾ ਆ, ਅਤੇ ਇੱਕ ਕੋਕਸੀਡੀਓਸਿਸ ਪਾਚਨ ਤੰਤਰ ਦੀ ਬਿਮਾਰੀ ਹੁੰਦੀ ਆ, ਉਹਦੇ ਵਿੱਚ ਵੀ ਜਿਹੜਾ ਇਹ ਇਹਨਾਂ ਨੂੰ ਪ੍ਰੋਟੈਕਟ ਕਰਦਾ ਆ। ਅਤੇ ਜਿਹੜਾ ਪਿਆਜ਼ ਆ ਉਹ ਤਾਂ ਐਂਟੀਬੈਕਟੀਰੀਅਲ ਹੁੰਦਾ ਹੀ ਹੁੰਦਾ ਆ, ਇਹਦੇ ਵਿੱਚ ਜਿਹੜੀ ਆ ਬੈਕਟੀਰੀਆ ਨਾਲ ਲੜਨ ਦੀ ਸ਼ਕਤੀ ਹੁੰਦੀ ਆ, ਅਤੇ ਇਹ ਖੂਨ ਸਾਫ਼ ਕਰਦਾ ਏ। ਫਿਰ ਰੈਸਪੀਰੇਟਰੀ ਇਨਫੈਕਸ਼ਨ, ਕੋਈ ਸਾਹ ਦੀ ਇਨਫੈਕਸ਼ਨ ਹੋਵੇ ਉਹਨੂੰ ਵੀ ਠੀਕ ਕਰਦਾ ਏ, ਅਤੇ ਐਗ ਪ੍ਰੋਡਕਸ਼ਨ ਵੀ ਇੰਪਰੂਵ ਹੁੰਦੀ ਹੈ ਇਹਦੇ ਨਾਲ, ਅਤੇ ਮੁਰਗੀਆਂ ਦਾ ਸਟਰੈਸ ਵੀ ਇਹਦੇ ਨਾਲ ਘੱਟਦਾ ਆ। ਇਸ ਤੋਂ ਅੱਗੇ ਗੱਲ ਕਰਦੇ ਹਾਂ ਮੇਥੀ ਦੀ। ਇਹਨਾਂ ਨੂੰ ਅਸੀਂ ਮੇਥੀ ਵੀ ਵੱਢ ਕੇ ਪਾਉਂਦੇ ਰਹਿੰਦੇ ਹਾਂ। ਮੇਥੀ ਵੀ ਬੜੀ ਖੁਸ਼ ਹੋ ਕੇ ਖਾਂਦੀਆਂ ਨੇ। ਮੇਥੀ ਜਿਹੜੀ ਆ ਇਹ ਡਾਈਜੈਸ਼ਨ ਸਟਰੋਂਗ ਕਰਦੀ ਆ, ਫਿਰ ਇਹਨਾਂ ਦੀ ਐਗ ਪ੍ਰੋਡਕਸ਼ਨ ਵਿੱਚ ਵੀ ਵਾਧਾ ਕਰਦੀ ਆ, ਅਤੇ ਜਿਹੜਾ ਆਂਡੇ ਵਿੱਚ ਜੈਲੋ ਪਾਰਟ ਹੁੰਦਾ ਏ ਉਹਦਾ ਕਲਰ ਇੰਪਰੂਵ ਹੁੰਦਾ ਇਹਦੇ ਨਾਲ, ਮੇਥੀ ਨਾਲ। ਇੱਕ ਮੇਥੀ ਇਮਿਊਨਿਟੀ ਬੂਸਟਰ ਵੀ ਆ ਅਤੇ ਵਾਰਮ ਕੰਟਰੋਲ ਕਰਦੀ ਆ, ਕੀੜੇ ਵੀ ਪੇਟ ਦੇ ਖਤਮ ਕਰਦੀ ਆ। ਇਸ ਤੋਂ ਅੱਗੇ ਜੀ ਬਰਸੀਨ ਅੱਜ ਕੱਲ੍ਹ ਵਾਧੂ ਆ, ਅਤੇ ਬਰਸੀਨ ਤੁਹਾਨੂੰ ਪਤਾ ਹੈ ਕਿ ਹਾਈ ਪ੍ਰੋਟੀਨ ਗ੍ਰੀਨ ਫੀਡ ਆ ਇੱਕ, ਅਤੇ ਇਹ ਅਸੀਂ ਜਿਹੜਾ ਇਹ ਇਹਨਾਂ ਨੂੰ ਵੱਢ ਕੇ ਇਸ ਤਰ੍ਹਾਂ ਸੁੱਟਦੇ ਰਹਿੰਦੇ ਹਾਂ, ਅਤੇ ਇਹ ਐਗ ਪ੍ਰੋਡਕਸ਼ਨ ਤਾਂ ਇਹਦੇ ਨਾਲ ਵੱਧਦੀ ਆ। ਇਹ ਵੀ ਜੀ ਡਾਈਜੈਸਟਿੰਗ ਸਿਸਟਮ ਜਿਹੜਾ ਵਾ ਇਹਦੇ ਨਾਲ ਬਹੁਤ ਇੰਪਰੂਵ ਹੁੰਦਾ ਹੈ, ਹੱਡੀਆਂ ਅਤੇ ਸ਼ੈੱਲ ਲਈ ਬਹੁਤ ਵਧੀਆ ਹੈ, ਅਤੇ ਜਿਹੜਾ ਮੋਲਟਿੰਗ ਸੀਜ਼ਨ ਹੁੰਦਾ ਹੈ ਜਦੋਂ, ਉਹਦੇ ਵਿੱਚ ਵੀ ਇਹ ਤੇਜ਼ੀ ਨਾਲ ਰਿਕਵਰੀ ਕਰਨ ਵਾਸਤੇ ਹੈਲਪ ਕਰਦਾ ਵਾ। ਫਿਰ ਲੀਵਰ ਵੀ ਡਿਟੋਕਸ ਹੁੰਦਾ ਇਹਦੇ ਨਾਲ ਅਤੇ ਇਮਿਊਨਿਟੀ ਵੀ ਵੱਧਦੀ ਹੈ। ਇਸ ਤੋਂ ਅੱਗੇ ਗੱਲ ਕਰਦੇ ਹਾਂ ਹਲਦੀ ਦੀ। ਅਸੀਂ ਹਫ਼ਤੇ ਵਿੱਚ 2-3 ਵਾਰੀ ਇਹਨਾਂ ਨੂੰ ਹਲਦੀ ਵੀ ਪਾਉਂਦੇ ਹਾਂ ਬਿੱਲੀ ਕਸ਼ ਕਰਕੇ, ਅਤੇ ਤੁਹਾਨੂੰ ਹਲਦੀ ਦੇ ਗੁਣਾਂ ਦਾ ਪਤਾ ਹੀ ਆ ਕਿ ਇਹ ਇੱਕ ਕੁਦਰਤੀ ਐਂਟੀਬਾਇਓਟਿਕ ਆ, ਅਤੇ ਬਿਮਾਰੀ ਜਿਹੜੀ ਇਹਨਾਂ ਦੀ ਹੁੰਦੀ ਆ ਕੋਕਸੀਡੀਓਸਿਸ, ਉਹਦੇ ਵਿੱਚ ਵੀ ਉਹਨੂੰ ਕੰਟਰੋਲ ਕਰਨ ਵਿੱਚ ਵੀ ਇਹ ਹੈਲਪ ਕਰਦੀ ਆ। ਫਿਰ ਕੋਈ ਜ਼ਖਮ ਹੋਵੇ ਤਾਂ ਉਹਨੂੰ ਹੀਲ ਕਰਨ ਵਿੱਚ ਵੀ ਹੈਲਪ ਕਰਦੀ ਆ। ਫਿਰ ਸਾਡਾ ਜਿਹੜਾ ਪਾਚਨ ਤੰਤਰ ਆ, ਜਿਵੇਂ ਸਾਡੇ ਲਈ ਸਹਾਈ ਆ, ਇਹ ਮੁਰਗਿਆਂ ਦੇ ਵੀ ਪਾਚਨ ਤੰਤਰ ਵਾਸਤੇ ਬਹੁਤ ਵਧੀਆ ਹੈ। ਅਤੇ ਜਿਹੜਾ ਆਂਡੇ ਦਾ ਪੀਲਾ ਹਿੱਸਾ ਹੈ, ਉਹਨੂੰ ਇਹ ਹਲਦੀ ਬਰਾਈਟ ਕਰਦੀ ਆ ਅਤੇ ਲੀਵਰ ਵੀ ਡਿਟੋਕਸ ਕਰਦੀ ਆ। ਅਤੇ ਮੁਰਗੀ ਇਹਨਾਂ ਨੂੰ ਖਾਣ ਵਾਸਤੇ ਥੋੜ੍ਹਾ ਹੌਲੀ ਹੌਲੀ ਇਹ ਗਿੱਝਦੀਆਂ ਨੇ, ਇੱਕਦਮ ਨਹੀਂ ਕਿ ਹਲਦੀ ਖਾਣੀ ਸ਼ੁਰੂ ਕਰ ਦਿੰਦੀਆਂ ਨੇ, ਅਤੇ ਪਰ ਇਹ ਬਹੁਤ ਵਧੀਆ ਹੈ। ਇਸ ਤੋਂ ਇਲਾਵਾ ਅਸੀਂ ਇਹਨਾਂ ਨੂੰ ਹਰੀਆਂ ਸਬਜ਼ੀਆਂ ਵੀ ਪਾਉਂਦੇ ਰਹੀਦਾ ਹੈ, ਜਿਵੇਂ ਪਾਲਕ ਆ, ਪਾਲਕ ਦੇ ਪੱਤੇ, ਮੂਲੀ ਦੇ ਪੱਤੇ, ਸ਼ਲਗਮ ਦੇ ਪੱਤੇ, ਚੁਕੰਦਰ ਦੇ ਪੱਤੇ ਅਤੇ ਕੋਈ ਵੀ ਪੱਤਾ ਗੋਭੀ ਆ। ਜਿਹੜੀ ਚੀਜ਼ ਸਾਡੇ ਲਈ ਇਹ ਪੱਤੇ ਵੇਸਟ ਹੁੰਦੇ, ਇਹਨਾਂ ਵਾਸਤੇ ਬੜੇ ਬੈਨੀਫੀਸ਼ੀਅਲ ਹੁੰਦੇ ਆ। ਇਸ ਤੋਂ ਇਲਾਵਾ ਅਸੀਂ ਮੱਕੀ ਜਿਹੜੀ ਆ, ਉਹ ਵੀ ਇਹਨਾਂ ਨੂੰ ਉਹਦਾ ਦਲੀਆ ਬਣਾ ਕੇ ਅਤੇ ਫਿਰ ਕਣਕ ਵੀ ਦਲਾ ਕੇ ਜਿਹੜੀ ਆ ਉਹ ਪਾਉਂਦੇ ਰਹਿੰਦੇ ਹਾਂ। ਇਹ ਸੀ ਜੀ ਸਾਡੀ ਮੁਰਗੀ ਫਾਰਮ ਦੀਆਂ ਮੁਰਗੀਆਂ ਦੀ ਖੁਰਾਕ ਦੀ ਜਾਣਕਾਰੀ। ਜੇ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੈ ਤਾਂ ਤੁਸੀਂ ਇਹ ਵੀਡੀਓ ਸ਼ੇਅਰ ਕਰੋ, ਲਾਈਕ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।